ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਜੇਕਰ ਕਦੇ ਤੁਸੀਂ ਵੀ ਭੁੱਲ ਭੁਲੇਖੇ Mobilty ਕਾਰ ਪਾਰਕਿੰਗ ਦੇ ਵਿੱਚ ਕਾਰ ਪਾਰਕ ਕੀਤੀ ਹੋਵੇ ਤੇ ਤੁਹਾਡੇ ਕੋਲ ਪਰਮਿਟ ਨਹੀਂ ਹੈ, ਤੇ ਹੁਣ ਅਜਿਹਾ ਬਿਲਕੁਲ ਨਾ ਕਰਿਓ, ਕਿਉਂਕਿ ਤੁਹਾਨੂੰ ਮੋਟਾ ਜੁਰਮਾਨਾ ਲੱਗ ਸਕਦਾ ਹੈ। 1 ਅਕਤੂਬਰ ਤੋਂ New Zealand ਸਰਕਾਰ ਦੇ ਵੱਲੋਂ Mobilty ਕਾਰ ਪਾਰਕਿੰਗ ਦੀ ਫੀਸ ਦੇ ਵਿੱਚ ਤੇ ਪੈਨਲਟੀ ਦੇ ਵਿੱਚ ਬਦਲਾਵ ਕੀਤੇ ਜਾ ਰਹੇ ਨੇ। ਇਹਨਾਂ ਬਦਲਾਵਾਂ ਦੇ ਤਹਿਤ ਜਿਹੜੀ ਫੀਸ ਹੁਣ $150 ਹੈ, ਯਾਨੀ ਕਿ ਪੈਨਲਟੀ ਫੀਸ, ਜੇਕਰ ਤੁਸੀਂ ਬਿਨਾਂ ਪਰਮਿਟ ਤੋਂ ਇਹਨਾਂ ਮੋਬਿਲਿਟੀ ਸਪੇਸਿਸ ਦੇ ਵਿੱਚ ਪਾਰਕ ਕਰਦੇ ਹੋ ਤੇ ਇਸ ਸਮੇਂ $150 ਹੈ, ਪਰ 1 ਅਕਤੂਬਰ ਤੋਂ ਇਹ ਵੱਧ ਕੇ $750 ਹੋ ਜਾਵੇਗੀ, ਜੋ ਕਿ ਬਹੁਤ ਜ਼ਿਆਦਾ ਹੈ। ਤੇ ਇਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਸਬਕ ਮਿਲੇਗਾ ਜੋ ਇਹਨਾਂ ਮੋਬਿਲਿਟੀ ਕਾਰ ਪਾਰਕਾਂ ਦੇ ਵਿੱਚ ਬਿਨਾਂ ਪਰਮਿਟ ਦੇ ਪਾਰਕ ਕਰਦੇ ਨੇ, ਤੇ ਬਹੁਤ ਸਾਰੇ ਅਜਿਹੇ ਲੋਕ ਜਿਨ੍ਹਾਂ ਨੂੰ ਇਸ ਦੀ ਜ਼ਰੂਰਤ ਹੁੰਦੀ ਆ, ਉਹ ਪਾਰਕ ਨਹੀਂ ਕਰ ਪਾਉਂਦੇ। ACCES ਦੇ ਇਨਫਰਾਸਟ੍ਰਕਚਰ ਮੈਨੇਜਰ ਦੇ ਮੁਤਾਬਿਕ ਇਸ ਦੇ ਨਾਲ ਉਹਨਾਂ 1,70,000 ਦੇ ਕਰੀਬ ਲੋਕਾਂ ਨੂੰ ਫਾਇਦਾ ਹੋਵੇਗਾ ਜੋ Mobilty ਕਾਰ ਪਾਰਕਿੰਗ ਦੇ ਪਰਮਿਟ ਹਾਸਲ ਕਰਦੇ ਨੇ, ਪਰ ਅਜਿਹੇ ਲੋਕ ਇਹਨਾਂ ਪਾਰਕਿੰਗ ਦੇ ਵਿੱਚ ਨਹੀਂ ਪਾਰਕ ਕਰ ਪਾਉਂਦੇ, ਕਿਉਂਕਿ ਬਹੁਤ ਸਾਰੇ ਬਿਨਾਂ ਪਰਮਿਟ ਵਾਲੇ ਲੋਕ ਇਹਨਾਂ ਪਾਰਕਿੰਗਾਂ ਦੇ ਵਿੱਚ ਪਾਰਕ ਕਰ ਜਾਂਦੇ ਨੇ।